ਇੱਥੇ ਜਿਹੜਾ ਹੈ, ਤੁਹਾਨੂੰ ਤਸਵੀਰਾਂ ਜਿਹੜੀਆਂ ਸਕਰੀਨ ਤੇ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜਾ ਕੂੜੇ ਕਚਰੇ ਦੇ ਜਿਹੜੇ ਢੇਰ ਬਣੇ ਹੋਏ ਨੇ ਤੇ ਪਾਣੀ ਜਿਹੜਾ ਅੱਜਕੱਲ ਬਾਰਿਸ਼ ਹੋ ਰਹੀ, ਬਾਰਿਸ਼ ਦੇ ਮੌਸਮ ਕਰਕੇ ਜਿਹੜਾ ਪਾਣੀ ਇੱਥੇ ਬਹੁਤ ਜ਼ਿਆਦਾ ਖੜਾ ਹੋ ਗਿਆ ਹੈ। ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਤੁਹਾਨੂੰ ਵਿਜ਼ੂਅਲਸ ਦਿਖਾ ਰਹੇ ਹਾਂ ਜਿਹੜੇ ਮੱਛਰ ਜਿਹੜਾ ਪਾਣੀ ਤੇ ਕਿੰਨਾ ਹੋ ਗਿਆ ਹੈ ਤੇ ਇਹ ਜਿਹੜਾ ਹੈ ਡੇਂਗੂ ਮਲੇਰੀਆ ਦਾ ਕਾਰਨ ਬਣਦਾ ਹੈ ਲੁਧਿਆਣੇ ਦੇ ਵਿੱਚ। ਤੇ ਬਾਰਿਸ਼ ਦੇ ਮੌਸਮ ਕਰਕੇ ਇੱਥੇ ਪਾਣੀ ਕਿੰਨਾ ਖੜਾ ਹੋਇਆ। ਪ੍ਰਸ਼ਾਸਨ ਨੂੰ ਜਿਹੜਾ ਇਸ ਦੇ ਉੱਤੇ ਧਿਆਨ ਦੇਣ ਦੀ ਬਹੁਤ ਲੋੜ ਹੈ। ਸਮੈਲ ਬਹੁਤ ਹੋ ਰਹੀ ਹੈ, ਪਬਲਿਕ ਨੂੰ ਜਿਹੜਾ ਬਹੁਤ ਪਰੇਸ਼ਾਨੀ ਹੋ ਰਹੀ ਹੈ। ਤੁਸੀਂ ਕੀ ਮੰਗ ਕਰਦੇ ਹੋ?
24 ਘੰਟੇ ਸਮੈਲ ਦੇ ਵਿੱਚ ਹੀ ਰਹਿ ਰਹੇ ਹਾਂ ਜੀ। ਅੱਖਾਂ ਤੋਂ ਇਰੀਟੇਸ਼ਨ ਹੋ ਰਹੀ ਹੈ, ਸਾਹ ਨੂੰ ਸਫੋਕੇਸ਼ਨ ਹੋ ਰਹੀ ਹੈ।
ਇਹ ਬੇਟਾ ਕਾਫੀ ਦੇਰ ਤੋਂ, 12 ਸਾਲ ਤੋਂ ਸਾਡੀ ਮਾਰਕੀਟ ਇੱਥੇ, 12 ਸਾਲ ਤੋਂ ਹੀ ਸਾਨੂੰ ਪ੍ਰੋਬਲਮ 'ਚ ਬੈਠੇ ਆ।
ਮੰਗ ਤਾਂ ਇਹੀ ਹੈ ਵੀ ਸਫਾਈ ਹੋਵੇ, ਪਰ ਸਫਾਈ ਕਰਦੇ ਨਹੀਂ। ਜਦ ਹੁੰਦੀ ਹੈ, ਮਾੜਾ ਮੋਟਾ ਕੋਈ ਐਕਸ਼ਨ ਆਉਂਦਾ, ਲੰਬੜਦਾਰ ਆਉਂਦੇ ਨੇ, ਉਹ ਫੋਟੋਆਂ ਖਿੱਚ ਕੇ ਭੇਜ ਦਿੰਦੇ ਆ, ਲਓ ਜੀ ਲਾਈਨ ਕਲੀਅਰ ਕਰਤੀ ਹੈ, ਲੇਕਿਨ ਸਵੇਰ ਤੋਂ ਫੇਰ ਉਹੀ ਹੋ ਜਾਂਦਾ ਕੰਮ ਉਹੀ।
ਜਦੋਂ ਮੀਂਹ ਪੈਂਦਾ, ਇਹ ਗੰਦਾ ਪਾਣੀ ਸਾਡੀ ਦੁਕਾਨਾਂ ਦੇ ਮੂਹਰੇ ਖੜ੍ਹ ਜਾਂਦਾ, ਸਾਨੂੰ ਅੰਦਰ ਵੜਨਾ ਔਖਾ ਹੋ ਜਾਂਦਾ, ਮੱਛਰ ਮੱਖੀ ਬਹੁਤ ਹੋ ਜਾਂਦੀ ਆ। ਉੱਦਾਂ ਤਾਂ ਸਰਕਾਰ ਕਹਿੰਦੀ ਮੱਛਰ ਦਾ ਮੱਖੀ ਦਾ ਬਚਾਅ ਰੱਖੋ ਤੁਸੀਂ, ਪਰ ਆਹ ਦੇਖੋ ਤੁਹਾਡੇ ਸਾਹਮਣੇ ਹਾਲਾਤ ਦੇਖੋ ਕੀ ਬਣੇ ਪਏ ਨੇ।
ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਨੂੰ ਜਿਹੜਾ ਸਮਾਰਟ ਸਿਟੀ ਕਿਹਾ ਜਾਂਦਾ ਹੈ ਤੇ ਅੱਜ ਜਿਹੜਾ ਲੁਧਿਆਣੇ ਦਾ ਹਾਲ ਦੇਖ ਲਓ ਤੁਸੀਂ। ਇੱਥੇ ਜਿਹੜਾ ਹੈ, ਤੁਹਾਨੂੰ ਤਸਵੀਰਾਂ ਜਿਹੜੀਆਂ ਸਕਰੀਨ ਤੇ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜਾ ਕੂੜੇ ਕਚਰੇ ਦੇ ਜਿਹੜੇ ਢੇਰ ਬਣੇ ਹੋਏ ਨੇ ਤੇ ਪਾਣੀ ਜਿਹੜਾ ਅੱਜਕੱਲ ਬਾਰਿਸ਼ ਹੋ ਰਹੀ, ਬਾਰਿਸ਼ ਦੇ ਮੌਸਮ ਕਰਕੇ ਜਿਹੜਾ ਪਾਣੀ ਇੱਥੇ ਬਹੁਤ ਜ਼ਿਆਦਾ ਖੜਾ ਹੋ ਗਿਆ ਹੈ। ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਤੁਹਾਨੂੰ ਵਿਜ਼ੂਅਲਸ ਦਿਖਾ ਰਹੇ ਹਾਂ ਜਿਹੜੇ ਮੱਛਰ ਜਿਹੜਾ ਪਾਣੀ ਤੇ ਕਿੰਨਾ ਹੋ ਗਿਆ ਹੈ ਤੇ ਇਹ ਜਿਹੜਾ ਹੈ ਡੇਂਗੂ ਮਲੇਰੀਆ ਦਾ ਕਾਰਨ ਬਣਦਾ ਹੈ ਲੁਧਿਆਣੇ ਦੇ ਵਿੱਚ। ਤੇ ਬਾਰਿਸ਼ ਦੇ ਮੌਸਮ ਕਰਕੇ ਇੱਥੇ ਪਾਣੀ ਕਿੰਨਾ ਖੜਾ ਹੋਇਆ। ਪ੍ਰਸ਼ਾਸਨ ਨੂੰ ਜਿਹੜਾ ਇਸ ਦੇ ਉੱਤੇ ਧਿਆਨ ਦੇਣ ਦੀ ਬਹੁਤ ਲੋੜ ਹੈ। ਪ੍ਰਸ਼ਾਸਨ ਜਿਹੜਾ ਘਰ ਘਰ ਵਿੱਚ ਜਾ ਕੇ ਕਹਿੰਦਾ ਹੈ ਵੀ ਕੂਲਰਾਂ 'ਚ ਜਿਹੜਾ ਪਾਣੀ ਜਮ੍ਹਾਂ ਨਹੀਂ ਹੋਣਾ ਚਾਹੀਦਾ, ਛੱਤਾਂ ਤੇ ਜਿਹੜਾ ਪਾਣੀ ਨਹੀਂ ਖੜਾ ਹੋਣਾ ਚਾਹੀਦਾ, ਪਰ ਪ੍ਰਸ਼ਾਸਨ ਨੂੰ ਜਿਹੜਾ ਇਸ ਵੱਲ ਵੀ ਧਿਆਨ ਦੇਣ ਦੀ ਲੋੜ ਹੈ। ਲੁਧਿਆਣੇ ਦੇ ਵਿੱਚ ਤੁਸੀਂ ਹਾਲ ਦੇਖ ਸਕਦੇ ਹੋ, ਕੂੜੇ ਕਚਰੇ ਦੇ ਉੱਪਰ ਜਿਹੜਾ ਪਾਣੀ ਤੁਸੀਂ ਦੇਖ ਸਕਦੇ ਹੋ, ਉੱਪਰ ਮੱਛਰ ਜਿਹੜੇ ਕਿੰਨੇ ਜਮ੍ਹਾਂ ਹੋ ਚੁੱਕੇ ਨੇ। ਇਹੀ ਜਿਹੜਾ ਲੁਧਿਆਣੇ ਦੇ ਲੋਕਾਂ ਲਈ ਜਿਹੜਾ ਡੇਂਗੂ ਮਲੇਰੀਆ ਦਾ ਕਾਰਨ ਬਣ ਸਕਦੇ ਨੇ। ਤਾਂ ਪਬਲਿਕ ਜਿਹੜੀ ਹੈ, ਤਾਂ ਪਬਲਿਕ ਦਾ ਲੰਘਣਾ ਬਹੁਤ ਔਖਾ ਹੋ ਗਿਆ। ਸਮੈਲ ਜਿਹੜੀ ਇੱਥੇ ਬਹੁਤ ਜ਼ਿਆਦਾ ਆ ਰਹੀ ਹੈ ਕਚਰੇ ਦੀ ਤੇ ਪਬਲਿਕ ਦਾ ਇੱਥੇ ਲੰਘਣਾ ਔਖਾ ਹੋ ਗਿਆ ਹੈ। ਪਬਲਿਕ ਨੂੰ ਇੱਥੇ ਬਹੁਤ ਜ਼ਿਆਦਾ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਹਾਲ ਦੇਖ ਸਕਦੇ ਹੋ ਇੱਥੇ ਜਿਹੜਾ ਪਾਣੀ ਖੜਾ ਹੋ ਗਿਆ, ਬਾਰਿਸ਼ ਦੇ ਮੌਸਮ ਕਰਕੇ ਜਿਹੜਾ ਪਾਣੀ ਇੱਥੇ ਬਹੁਤ ਜ਼ਿਆਦਾ ਖੜਾ ਹੋ ਗਿਆ। ਉੱਪਰ ਮੱਛਰ ਦੀ ਤੁਸੀਂ ਗਿਣਤੀ ਦੇਖ ਸਕਦੇ ਹੋ, ਮੱਛਰ ਕਿੰਨਾ ਜ਼ਿਆਦਾ ਹੋ ਗਿਆ ਹੈ। ਮੱਛਰ ਕਰਕੇ ਜਿਹੜੀਆਂ ਬਿਮਾਰੀਆਂ ਆਪਾਂ ਨੂੰ ਦੇਖਣ ਨੂੰ ਮਿਲ ਰਹੀਆਂ ਨੇ ਲੁਧਿਆਣੇ ਦੇ ਵਿੱਚ, ਜਿਹੜਾ ਡੇਂਗੂ ਮਲੇਰੀਆ ਦੇ ਜਿਹੜੇ ਕੇਸਿਸ ਬਹੁਤ ਜ਼ਿਆਦਾ ਵੱਧ ਰਹੇ ਨੇ, ਤਾਂ ਇਹੀ ਕਾਰਨ ਹੈ ਜਿਹੜਾ ਪ੍ਰਸ਼ਾਸਨ ਨੂੰ ਇੱਥੇ ਧਿਆਨ ਦੇਣ ਦੀ ਲੋੜ ਹੈ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇੱਥੇ ਜਿਹੜਾ ਹੈ ਇਸ ਨੂੰ ਸਾਫ਼ ਕਰਾਇਆ ਜਾਵੇ ਤੇ ਲੁਧਿਆਣੇ ਦੇ ਵਿੱਚ ਥੋੜਾ ਇੱਥੇ ਇਸ ਜਗ੍ਹਾ ਤੇ ਜਿਹੜਾ ਧਿਆਨ ਦਿੱਤਾ ਜਾਵੇ ਤਾਂ ਕਿ ਜਿਹੜਾ ਲੁਧਿਆਣਾ ਵੀ ਜਿਹੜਾ ਸਾਫ਼ ਸੁਥਰਾ ਰਵੇ। ਤੇ ਜਿਹੜਾ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ। ਤੁਸੀਂ ਦੇਖ ਸਕਦੇ ਹੋ, ਹਾਲਾਤ ਦੇਖ ਸਕਦੇ ਹੋ, ਕੂੜਾ ਕਚਰਾ ਜਿਹੜਾ ਹੈ, ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਕਚਰੇ ਇੱਥੇ ਦੇਖਣ ਨੂੰ ਮਿਲ ਰਹੇ ਨੇ, ਪਾਣੀ ਦੀਆਂ ਬੋਤਲਾਂ, ਪਲਾਸਟਿਕ ਕਿੰਨਾ ਜਮ੍ਹਾਂ ਹੋ ਚੁੱਕਾ ਹੈ ਇੱਥੇ। ਇਹ ਜਿਹੜਾ ਕਾਰਨ, ਜਿਹੜਾ ਬਿਮਾਰੀਆਂ ਦਾ ਕਾਰਨ ਆਪਾਂ ਨੂੰ ਦੇਖਣ ਨੂੰ ਮਿਲਦਾ ਲੁਧਿਆਣੇ ਦੇ ਵਿੱਚ। ਲੋਕ ਜਿਹੜਾ ਇੱਥੇ ਲੋਕ ਜਿਹੜਾ ਪਬਲਿਕ ਨਹੀਂ ਲੰਘ ਪਾ ਰਹੀ ਇੱਥੇ, ਪਬਲਿਕ ਦਾ ਲੰਘਣਾ ਬਹੁਤ ਔਖਾ ਹੋ ਰਿਹਾ ਇੱਥੇ, ਤੁਸੀਂ ਦੇਖ ਸਕਦੇ ਹੋ।
ਵਿਜ਼ੂਅਲਸ ਜਿਹੜੇ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ, ਪ੍ਰਸ਼ਾਸਨ ਨੂੰ ਇਹ ਜਿਹੜੀ ਬੇਨਤੀ ਕੀਤੀ ਜਾਂਦੀ ਹੈ ਕਿ ਪ੍ਰਸ਼ਾਸਨ ਨੂੰ ਇੱਥੇ ਧਿਆਨ ਦੇਣ ਦੀ ਬਹੁਤ ਲੋੜ ਹੈ ਤੇ ਜਿਹੜਾ ਇਸ ਜਗ੍ਹਾ ਤੋਂ ਕਚਰਾ ਜਿਹੜਾ ਚੁਕਵਾਇਆ ਜਾਵੇ ਤੇ ਜਿਹੜੀ ਪਬਲਿਕ ਜਿਹੜੀ ਹੈ ਇੱਥੋਂ ਸੌਖੀ ਲੰਘ ਸਕੇ। ਸਮੈਲ ਜਿਹੜੀ ਇੱਥੇ ਬਹੁਤ ਜ਼ਿਆਦਾ ਹੋ ਰਹੀ ਹੈ। ਇਹ ਬਾਰਿਸ਼ ਦੇ ਮੌਸਮ ਕਰਕੇ ਜਿਹੜਾ ਹੋਰ ਵੀ ਜ਼ਿਆਦਾ ਬੱਤਰ ਹਾਲ ਹੋ ਚੁੱਕਾ ਹੈ। ਪਾਣੀ ਕਿੰਨਾ ਜਮ੍ਹਾਂ ਹੋ ਗਿਆ, ਮੱਛਰ ਉੱਪਰ ਕਿੰਨੇ ਜ਼ਿਆਦਾ ਹੋ ਰਹੇ ਨੇ। ਤੇ ਜਿਵੇਂ ਆਪਾਂ ਦੇਖ ਸਕਦੇ ਹਾਂ, ਜਿਹੜਾ ਇੱਥੇ ਕੂੜਾ ਕਚਰਾ ਜਿਹੜਾ ਬਹੁਤ ਜ਼ਿਆਦਾ ਜਮ੍ਹਾਂ ਹੋ ਗਿਆ ਤੇ ਬਾਰਿਸ਼ ਦੇ ਕਾਰਨ ਪਾਣੀ ਖੜਾ ਤੇ ਉੱਪਰ ਜਿਹੜਾ ਮੱਛਰ ਬਹੁਤ ਜ਼ਿਆਦਾ ਹੋ ਗਿਆ, ਜਿਹਦੇ ਕਾਰਨ ਡੇਂਗੂ ਮਲੇਰੀਆ ਬਹੁਤ ਜ਼ਿਆਦਾ ਵੱਧ ਰਿਹਾ। ਤੁਸੀਂ ਕੀ ਕਹਿਣਾ ਚਾਹੋਗੇ ਸਰ? ਤੁਸੀਂ ਕਿਵੇਂ ਦੇਖਦੇ?
ਪਹਿਲਾਂ ਬੇਟਾ ਤੁਹਾਡਾ ਸਾਰੇ ਪ੍ਰੈਸ ਦਾ ਧੰਨਵਾਦ, ਤੁਸੀਂ ਸਾਡੀ ਆ ਕੇ ਸੁਣੀ ਆ। ਇਹ ਬੇਟਾ ਕਾਫੀ ਦੇਰ ਤੋਂ 12 ਸਾਲ ਤੋਂ ਸਾਡੀ ਮਾਰਕੀਟ ਇੱਥੇ, 12 ਸਾਲ ਤੋਂ ਹੀ ਸਾਨੂੰ ਪ੍ਰੋਬਲਮ 'ਚ ਬੈਠੇ ਆ। ਬਹੁਤ ਵਾਰੀ ਅਫਸਰਾਂ ਨੂੰ ਦੇਖ ਕੇ ਦੇਖ ਕੇ ਦੇ ਚੁੱਕੇ ਆ, ਕੋਈ ਸੁਣਵਾਈ ਨਹੀਂ ਕਰਦਾ। ਜਦੋਂ ਮੀਂਹ ਪੈਂਦਾ, ਇਹ ਗੰਦਾ ਪਾਣੀ ਸਾਡੀ ਦੁਕਾਨਾਂ ਦੇ ਮੂਹਰੇ ਖੜ ਜਾਂਦਾ, ਸਾਨੂੰ ਅੰਦਰ ਵੜਨਾ ਔਖਾ ਹੋ ਜਾਂਦਾ, ਮੱਛਰ ਮੱਖੀ ਬਹੁਤ ਹੋ ਜਾਂਦੀ ਆ। ਉੱਦਾਂ ਦਾ ਸਰਕਾਰ ਕਹਿੰਦੀ ਹੈ ਮੱਛਰ ਦਾ ਮੱਖੀ ਦਾ ਬਚਾਅ ਰੱਖੋ ਤੁਸੀਂ, ਪਰ ਆ ਦੇਖੋ ਤੁਹਾਡੇ ਸਾਹਮਣੇ ਹਾਲਾਤ ਦੇਖੋ ਕੀ ਬਣੇ ਪਏ ਨੇ। ਇਹ ਗੰਦਾ ਪਾਣੀ ਹੈ, ਤੁਸੀਂ ਆਪ 2 ਮਿੰਟ ਖੜ ਕੇ ਦਿਖਾਓ, ਇੱਥੇ ਪਤਾ ਲੱਗੂ ਵੀ ਕਿੱਦਾਂ ਕੱਢਦੇ। ਅਸੀਂ 12 ਸਾਲ ਬੇਟਾ ਕੱਟੇ, ਕਿੱਦਾਂ ਕੱਟੇ ਉਰੇ। ਅਸੀਂ ਬਹੁਤ ਔਖੇ, ਸਾਰੀ ਮਾਰਕੀਟ ਦੀ ਪਰੇਸ਼ਾਨੀ ਆ। ਅਸੀਂ ਚਾਹੁੰਦੇ ਵੀ ਇਹ ਸੀਵਰੇਜ ਪਾਣੀ ਕਿਸੇ ਪੈਂਦਾ ਹੋਵੇ, ਸਫਾਈ ਹੋਵੇ, ਸਾਨੂੰ ਵੀ ਫਾਇਦਾ ਹੋਵੇ, ਕੋਈ ਗਾਹਕ ਆਉਂਦਾ ਵਿਚਾਰਾ ਉਹਨੂੰ ਵੀ ਥੋੜਾ ਸੌਖਾ ਹੋਵੇ, ਆਰਾਮ ਹੋਵੇ। ਇਹ ਡੰਪ ਆ ਕੂੜੇ ਦਾ। ਇਹ ਬੇਟਾ ਅਸੀਂ ਬੜਾ ਜ਼ੋਰ ਲਾ ਕੇ ਚੁਕਾਇਆ ਸੀ, ਪਰ ਨਹੀਂ ਹਟਦੇ ਲੋਕ। ਫਿਰ ਕਾਰਪੋਰੇਸ਼ਨ ਦੀ ਸਖਤਾਈ ਹੋਵੇ ਤਾਂ ਹਟਣਗੇ। ਰਾਤ ਨੂੰ ਫਿਰ ਸਿੱਟ ਜਾਂਦੇ ਨੇ, ਉਹ ਸਵੇਰੇ ਚੱਕਦੇ ਨੇ, ਰਾਤ ਨੂੰ ਫਿਰ ਲੋਕ ਸਿੱਟ ਜਾਂਦੇ ਨੇ ਆ ਕੇ। ਅਸੀਂ ਚਾਹੁੰਦੇ ਵੀ ਇੱਥੇ ਦੀਵਾਰ ਕੀਤੀ ਜਾਵੇ ਪੱਕੀ, ਜਾਂ ਪੱਕਾ ਚੱਦਰਾ ਲਾ ਕੇ ਇਹਨੂੰ ਬੰਦ ਕੀਤਾ ਜਾਵੇ ਤਾਂ ਜੋ ਗੰਦ ਸਫਾਇਆ ਹੋ ਸਕੇ।
ਪਾਣੀ ਸਰ ਬਹੁਤ ਹੋ ਗਿਆ, ਉੱਪਰ ਮੱਛਰ ਜਿਹੜਾ ਕਾਫੀ ਦੇਖਣ ਨੂੰ ਮਿਲ ਰਿਹਾ ਹੈ, ਉਹਦੇ ਕਰਕੇ ਜਿਹੜਾ ਆਪਾਂ ਨੂੰ ਬਹੁਤ ਦਿੱਕਤ ਆਉਂਦੀ ਹੈ।
ਬੇਟਾ ਸਾਨੂੰ ਸਾਹ ਦੀ ਦਿੱਕਤ ਆ, ਉਲਟੀ ਆਉਂਦੀ ਆ। ਇੱਥੇ ਇੱਕ ਸਕਿੰਟ ਖੜ੍ਹ ਨਹੀਂ ਦਾ। ਤੁਸੀਂ ਪ੍ਰੈਸ ਵਾਲੇ ਇੱਕ ਸਕਿੰਟ ਖੜ੍ਹ ਕੇ ਦੇਖੋ ਕੀ ਹਾਲ ਹੋ ਰਿਹਾ। ਰੋਟੀ ਖਾਣੀ ਸਾਨੂੰ ਬਹੁਤ ਔਖੀ ਹੋ ਜਾਂਦੀ ਆ, ਗਾਹਕ ਨਹੀਂ ਖੜਦਾ ਸਾਡੇ ਕੋਲ ਹੈਗੇ ਇਹਦੀ ਵਜ੍ਹਾ ਨਾਲ। ਤਾਂ ਇਹਦੇ ਕਰਕੇ ਬਹੁਤ ਵੱਡੀ ਪਰੇਸ਼ਾਨੀ ਆ ਸਾਨੂੰ, ਇਹ ਸਾਡੇ ਕਾਰੋਬਾਰ ਨੂੰ ਬਹੁਤ ਵੱਡੀ ਪਰੇਸ਼ਾਨੀ ਆ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਕਾਰਪੋਰੇਸ਼ਨ ਬੇਟਾ ਧਿਆਨ ਦੇਵੇ, ਇਹਨੂੰ ਠੀਕ ਕਰਾ ਕੇ ਦੇਵੇ, ਸਾਡੀ ਸੁਣਵਾਈ ਕਰੇ। ਜਦੋਂ ਅਸੀਂ ਟੈਕਸ ਭਰਦੇ ਹਾਂ, ਹਾਊਸ ਟੈਕਸ ਦਿੰਦੇ ਹਾਂ, ਹੋਰ ਗੌਰਮੈਂਟ ਟੈਕਸ ਦਿੰਦੇ, ਰੁਪਈਏ ਤੋਂ 60 ਰੁਪਏ ਦਾ ਟੈਕਸ ਦੇ ਰਹੇ ਸਰਕਾਰ ਨੂੰ ਅਸੀਂ, ਆਹ ਸਾਡੀ ਸੁਣਵਾਈ ਫੇਰ ਨਹੀਂ ਹੁੰਦੀ।
ਸਰ, ਤੁਸੀਂ ਕੀ ਕਹਿਣਾ ਚਾਹੋਗੇ, ਜਿਹੜਾ ਕੂੜਾ ਕਚਰਾ ਇੱਥੇ ਡੰਪ ਜਿਹੜਾ ਬਣ ਚੁੱਕਿਆ ਹੈ ਕੂੜੇ ਦਾ ਤੇ ਇੱਥੇ ਜਿਹੜਾ ਬਿਮਾਰੀਆਂ ਇਹਦੇ ਕਰਕੇ ਬਹੁਤ ਜ਼ਿਆਦਾ ਸਮੈਲ ਬਹੁਤ ਹੋ ਰਹੀ ਹੈ, ਪਬਲਿਕ ਨੂੰ ਜਿਹੜਾ ਬਹੁਤ ਪਰੇਸ਼ਾਨੀ ਹੋ ਰਹੀ ਹੈ, ਤੁਸੀਂ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਤਾਂ 24 ਘੰਟੇ ਸਮੈਲ ਦੇ ਵਿੱਚ ਹੀ ਰਹਿ ਰਿਹਾ ਜੀ। ਅੱਖਾਂ ਤੋਂ ਇਰੀਟੇਸ਼ਨ ਹੋ ਰਹੀ ਹੈ, ਸਾਹ ਨੂੰ ਸਫੋਕੇਸ਼ਨ ਹੋ ਰਹੀ ਹੈ, ਖੁੱਲ੍ਹ ਕੇ ਸਾਹ ਵੀ ਨਹੀਂ ਲਿਆ ਜਾ ਰਿਹਾ। ਤੇ ਬੰਦੇ ਜਿਹੜੇ ਆਉਂਦੇ ਨੇ, ਉਹ ਕਸਟਮਰ ਤਾਂ ਉਰੇ ਕੋਈ ਪਹੁੰਚਦੇ ਨਹੀਂ ਸਾਡੇ ਕੋਲ। ਆਹ ਖਾਲੀ ਬੈਠੇ ਹਾਂ ਬਿਲਕੁਲ। ਅਸੀਂ ਕਾਰਪੋਰੇਸ਼ਨ ਨੂੰ ਬਹੁਤ ਵਾਰੀ ਕਿਹਾ ਵੀ ਭਾਈ।
ਸਿਰ ਪੈਂਦਾ ਸਾਡੇ, ਉਹਦੇ ਖਰਚਾ ਸਿਰ ਪਈ ਜਾਂਦਾ ਸਾਡੇ। ਪੈਸੇ ਕਿੱਥੋਂ ਸਰਕਾਰ ਨੂੰ ਦੇਈਏ? ਸਾਡੇ ਕੋਲ ਕੰਮ ਹੀ ਹੈ ਨਹੀਂ, ਗਾਹਕ ਹੀ ਵੜਦਾ ਇੱਥੇ ਗੰਦ ਕਰਕੇ ਆ ਕੇ। ਲੇਡੀ ਗਾਹਕ ਤਾਂ ਵੈਸੇ ਨਹੀਂ ਖੜਦਾ ਕੋਈ, ਬੱਚੇ ਨਾਲ ਹੁਣ ਤਾਂ ਨਿਕਲਾ ਖੜਦਾ, ਬਾਰੋ ਬਾਰ ਮੁੜ ਜਾਂਦਾ। ਸਾਰੇ ਦੁਕਾਨਦਾਰਾਂ ਨੂੰ ਸਾਨੂੰ ਬੇਟਾ ਇਹੀ ਪਰੇਸ਼ਾਨੀ ਆ।
ਮੰਗ ਤਾਂ ਇਹੀ ਹੈ ਵੀ ਸਫਾਈ ਹੋਵੇ, ਪਰ ਸਫਾਈ ਕਰਦੇ ਨਹੀਂ। ਜਦ ਹੁੰਦੀ ਹੈ, ਮਾੜਾ ਮੋਟਾ ਕੋਈ ਐਕਸ਼ਨ ਆਉਂਦਾ, ਲੰਬੜਦਾਰ ਆਉਂਦੇ ਨੇ, ਉਹ ਫੋਟੋਆਂ ਖਿੱਚ ਕੇ ਭੇਜ ਦਿੰਦੇ ਆ, ਲਓ ਜੀ ਲਾਈਨ ਕਲੀਅਰ ਕਰਤੀ ਹੈ, ਲੇਕਿਨ ਸਵੇਰ ਤੋਂ ਫੇਰ ਉਹੀ ਹੋ ਜਾਂਦਾ ਕੰਮ, ਉਹੀ ਉਹੀ ਰੋਜ਼ ਦਾ ਹੀ ਕੰਮ ਹੈ, ਇੱਕ ਅੱਧੇ ਦਿਨ ਦਾ ਕੰਮ ਨਹੀਂ। ਲਗਾਤਾਰ 12 ਸਾਲ ਤੋਂ ਸਾਨੂੰ, ਜਦ ਕਿ ਇਹਨਾਂ ਨੇ ਕਿਹਾ ਸੀ ਵੀ ਇੱਕ ਹਫ਼ਤੇ ਦੇ ਵਿੱਚ ਤੁਹਾਨੂੰ ਸਭ ਕੁਝ ਸਾਫ਼ ਮਿਲੂਗਾ, ਲੇਕਿਨ ਮਿਲਿਆ ਨਹੀਂ। ਦੁਕਾਨਾਂ ਅਲਾਟ ਕਰਤੀਆਂ, ਲੇਕਿਨ ਸਫਾਈ ਨਹੀਂ ਕੋਈ ਵੀ ਹੋ ਰਹੀ।